ਪੰਜਾਬ ਭਰ ਦੇ ਵਿੱਚ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਵੱਡੀ ਖਬਰ ਹੈ। ਦੱਸਦੇ ਕਿ PRTC ਤੇ PUNBUS ਦੇ ਕੱਚੇ ਕਾਮਿਆਂ ਦੀ ਹੜਤਾਲ ਲਗਾਤਾਰ ਜਾਰੀ ਹੈ। ਬੱਚਿਆਂ ਨੂੰ ਨਾਲ ਲੈ ਕੇ ਹੁਣ ਪ੍ਰਦਰਸ਼ਨ ਦੇ ਵਿੱਚ ਪੁੱਜੇ ਨੇ। ਜੋ ਧਰਨੇ ਪ੍ਰਦਰਸ਼ਨ ਦੇ ਵਿੱਚ PRTC ਕਰਮਚਾਰੀ ਬੱਚਿਆਂ ਨੂੰ ਨਾਲ ਲੈ ਕੇ ਪੁੱਜੇ ਨੇ। ਤਸਵੀਰਾਂ ਵੇਖ ਸਕਦੇ ਹੋ ਤੁਸੀਂ, PUNBUS ਦੇ ਕੱਚੇ ਕਾਮਿਆਂ ਦੀ ਹੜਤਾਲ ਦਾ ਦੂਜਾ ਦਿਨ ਹੈ। ਉਹਨਾਂ ਕਿਹਾ ਕਿ ਮੀਟਿੰਗ ਦਾ ਸਮਾਂ ਮਿਲਣ ਤੇ ਮੁੱਖ ਮੰਤਰੀ ਦੇ ਘਿਰਾਓ ਦਾ ਪ੍ਰੋਗਰਾਮ ਰੱਦ ਕਰ ਦਿੱਤਾ ਗਿਆ, ਪਰ ਜੇਕਰ ਸ਼ਾਮ ਤੱਕ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਸੰਘਰਸ਼ ਨੂੰ ਤਿੱਖਾ ਕਰ ਦਿੱਤਾ ਜਾਵੇਗਾ। ਅੱਜ 15 ਅਗਸਤ ਹੈ ਤੇ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਕਰ ਕਾਲੀਆਂ ਝੰਡੀਆਂ ਦਿਖਾਉਣ ਦੀ ਉਹਨਾਂ ਗੱਲ ਆਖੀ ਸੀ। ਦੱਸ ਕਿ ਇਸ ਪ੍ਰੋਗਰਾਮ ਨੂੰ ਉਹਨਾਂ ਵੱਲੋਂ ਵਾਪਸ ਲੈ ਲਿਆ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਮੀਟਿੰਗ ਦਾ ਸਮਾਂ ਦੇ ਦਿੱਤਾ ਗਿਆ ਹੈ ਤੇ ਜਲਦੀ ਆਪਣੀਆਂ ਮੰਗਾਂ ਉਹ ਸਰਕਾਰ ਦੇ ਮੂਹਰੇ ਰੱਖਣਗੇ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਤੁਹਾਨੂੰ ਵੀ ਕਿੰਨੀ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਆ ਰਿਹਾ?
ਹਾਂਜੀ, ਇਹ ਤਾਂ ਹੈ ਗੱਲ। ਪਰੇਸ਼ਾਨੀ ਤਾਂ ਜੀ ਆਉਂਦੀ ਹੋਈ ਆ, ਬੱਚੇ ਨਾਲ ਲੈ ਕੇ ਆਏ ਆ, ਬੈਠੇ ਆ ਅੱਡੇ ਤੇ।
ਕਿਹੜੀ ਜਗ੍ਹਾ ਆਏ ਆ, ਕਿਹੜੀ ਜਗ੍ਹਾ ਜਾਣਾ?
ਅਸੀਂ ਆਏ ਆ ਝੰਡੀ ਪੀਰ ਕੜਿਆਣੇ ਤੋਂ ਆਏ ਆ।
ਅੱਛਾ, ਤੁਸੀਂ ਕਿੰਨੀ ਦੇਰ ਤੋਂ ਇੱਥੇ ਵੇਟ ਕਰ ਰਹੇ ਹੋ?
ਤੇ ਹੁਣ ਨਹੀਂ, ਸਾਨੂੰ ਤਾਂ ਵੱਧ ਤੋਂ ਅੱਧਾ ਘੰਟਾ ਹੋਇਆ।
ਤਾਂ ਤੁਹਾਨੂੰ ਪਤਾ ਬੱਸਾਂ ਬੰਦ ਨੇ?
ਪਤਾ ਨਹੀਂ ਜੀ ਸਾਨੂੰ।
ਹੁਣ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਪਰੇਸ਼ਾਨੀ ਤਾਂ ਜੀ ਹੈਗੀ ਆ, ਤੁਹਾਨੂੰ ਪਤਾ ਹੀ ਹੈ ਹਨਾ।
ਅਸੀਂ ਮਨਦੀਪ ਕੌਰ।
ਕਿਹੜੀ ਜਗ੍ਹਾ ਤੋਂ ਆਏ, ਕਿਹੜੀ ਜਗ੍ਹਾ ਜਾਣਾ?
ਅਸੀਂ ਨੰਗਲ ਜਾਣਾ ਹੈ। ਅਸੀਂ ਕਾਫੀ ਦੇਰ ਤੋਂ ਬੱਸ ਦੀ ਵੇਟ ਕਰ ਰਹੇ ਹਾਂ, ਛੋਟੇ ਛੋਟੇ ਬੱਚਿਆਂ ਨਾਲ ਪਰੇਸ਼ਾਨ ਹੋ।
ਪਤਾ ਸੀ ਤੁਹਾਨੂੰ ਹੜਤਾਲ ਆ ਬੱਸਾਂ ਦੀ?
ਆਈਡੀਆ ਸੀਗਾ, ਪਰ ਇੰਨਾ ਨਹੀਂ ਪਤਾ ਸੀਗਾ ਕਿ ਵਾਕਈ ਬੱਸਾਂ ਨਹੀਂ ਆਉਣਗੀਆਂ। 12:50 ਤੇ ਬੱਸ ਦਾ ਟਾਈਮ ਸੀਗਾ, ਅਸੀਂ 12:30 ਵਜੇ ਇੱਥੇ ਬੈਠੇ ਹੋਏ ਹਾਂ, ਹਲੇ ਤੱਕ ਕੋਈ ਬੱਸ ਨਹੀਂ।
ਕੀ ਲੱਗਦਾ ਗਰਮੀ ਕਰਕੇ ਬੱਚੇ ਵੀ ਪਰੇਸ਼ਾਨ ਨਾਲ?
ਹਾਂ, ਉਹ ਤਾਂ ਨੈਚੁਰਲ ਗੱਲ ਹੁੰਦੇ ਹੀ ਨੇ।
ਬੱਚੇ ਵੀ ਨਾਲ ਲੈ ਕੇ ਆਏ ਹੋਏ ਹੋ?
ਮੈਚ ਆ। ਮੈਂ PUNBUS PRTC contract worker union ਦਾ ਇੱਕ ਸੀਨੀਅਰ ਆਗੂ ਆ। ਅੱਜ ਸਾਡੀ ਹੜਤਾਲ ਜਿਹੜੀ ਆ ਗਈ, ਉਹ ਦੂਜੇ ਦਿਨ ਵਿੱਚ ਚਲੀ ਗਈ ਆ। ਅੱਜ ਅਸੀਂ ਮੁੱਖ ਮੰਤਰੀ ਪੰਜਾਬ, ਜਿੱਥੇ ਕਿ ਰਾਜ ਪੱਧਰੀ ਸਮਾਗਮ ਜਿਹੜਾ ਫਰੀਦਕੋਟ 'ਚ ਹੋ ਰਿਹਾ ਸੀਗਾ, ਉਹਦਾ ਉੱਥੇ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰਨ ਦਾ ਐਲਾਨ ਕੀਤਾ ਸੀ, ਪਰ ਇੰਟੈਲੀਜੈਂਸ ਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ ਰਾਬਤਾ ਬਣਾਇਆ ਜਾ ਰਿਹਾ ਸੀ, ਉਹਦੇ ਕਾਰਨ ਅਸੀਂ ਜਿਹੜਾ ਮੁੱਖ ਮੰਤਰੀ ਦੇ ਵਿਰੋਧ ਦਾ ਪ੍ਰੋਗਰਾਮ ਸੀ, ਸਿਰਫ ਉਹ ਵਿਰੋਧ ਪੋਸਟਪੋਨ ਕੀਤਾ, ਜਦਕਿ ਜਿਹੜੇ ਹਰਭਜਨ ਸਿੰਘ ETO ਮੰਤਰੀ ਨੇ, ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਗਲਤ ਪ੍ਰਚਾਰ ਕੀਤਾ ਜਾ ਰਿਹਾ ਕਿ ਸ਼ਾਇਦ ਹੜਤਾਲ ਖੋਲ੍ਹ ਦਿੱਤੀ ਗਈ ਹੈ। ਤੁਹਾਡੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੀ ਹੜਤਾਲ ਜਿਹੜੀ ਆ ਉਸੇ ਤਰ੍ਹਾਂ ਮੁਕੰਮਲ ਜਾਰੀ ਆ। ਸਿਰਫ ਔਰ ਸਿਰਫ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਘਿਰਾਓ ਸੀ, ਉਸ ਪ੍ਰੋਗਰਾਮ ਨੂੰ ਪੋਸਟਪੋਨ ਕੀਤਾ ਗਿਆ, ਜਿਸ ਦੇ ਇਵਜ਼ ਵਿੱਚ ਪ੍ਰਿੰਸੀਪਲ ਸੈਕਟਰੀ ਨਾਲ ਸ਼ਾਮ 5:30 ਵਜੇ ਦੀ ਮੀਟਿੰਗ ਤੈਅ ਹੋਈ ਆ। ਔਰ ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ ਕਿ ਜੇਕਰ ਉਸ ਮੀਟਿੰਗ ਦੇ ਵਿੱਚ ਕਿਲੋਮੀਟਰ ਦਾ ਟੈਂਡਰ ਪੱਕੇ ਤੌਰ ਤੇ ਰੱਦ ਨਾ ਕੀਤਾ ਗਿਆ ਤੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਤੇ ਜਿਹੜੀ ਹੜਤਾਲ ਆ ਇਸੇ ਤਰ੍ਹਾਂ ਹੀ ਜਾਰੀ ਰਹੇਗੀ।
ਆ ਕਿੰਨੇ ਦਿਨ ਦੀ ਹੜਤਾਲ ਰਹੂਗੀ ਤੇ ਆਮ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ, ਉਹਨੂੰ ਲੈ ਕੇ ਕਿਸ ਤਰ੍ਹਾਂ?
ਦੇਖੋ, ਆਮ ਲੋਕਾਂ ਨੂੰ ਬਿਲਕੁਲ ਤੁਹਾਡੀ ਗੱਲ ਜਾਇਜ਼ ਆ ਕਿ ਦਿੱਕਤਾਂ ਤੇ ਪਰੇਸ਼ਾਨੀਆਂ ਵੀ ਆ ਰਹੀਆਂ ਨੇ, ਪਰ ਅਸੀਂ ਮਜਬੂਰ ਹੋ ਚੁੱਕੇ ਹਾਂ ਕਿਉਂਕਿ ਸਰਕਾਰ ਨੇ ਜੀ ਚਿੜੀਏ ਬਰ ਚਿੜੀਏ ਵਾਲਾ ਮਾਹੌਲ ਬਣਾ ਰੱਖਿਆ। ਅਸੀਂ ਪ੍ਰੋਗਰਾਮ ਰੱਖਦੇ ਹਾਂ, ਮੀਟਿੰਗ ਬੁਲਾ ਲੈਂਦੇ ਨੇ, ਮੀਟਿੰਗ ਦੇ ਵਿੱਚ ਲਾਰੇ ਲਾ ਦਿੱਤੇ ਜਾਂਦੇ ਨੇ। ਸੋ ਮਜਬੂਰਨ ਸਾਨੂੰ ਜਿਹੜੀ ਆ ਇਹ ਆਰ ਪਾਰ ਦੀ ਲੜਾਈ ਲੜਨੀ ਪੈ ਰਹੀ ਆ। ਜਿੰਨਾ ਚਿਰ ਸਾਡੀਆਂ ਮੰਗਾਂ ਦਾ ਕੋਈ ਪੱਕੇ ਤੌਰ ਤੇ ਹੱਲ ਨਹੀਂ ਹੋਵੇਗਾ, ਅਸੀਂ ਇਹ ਹੜਤਾਲ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ। ਔਰ ਇੱਕ ਤੁਹਾਡੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਇਸੇ ਪੰਜਾਬ ਦੇ ਵਾਸੀ ਹਾਂ, ਤੁਹਾਡੇ ਬੱਚੇ ਹਾਂ, ਤੁਹਾਡੇ ਭਰਾ। ਸਾਡੀ ਇਸ ਲੜਾਈ ਦੇ ਵਿੱਚ ਪੰਜਾਬ ਵਾਸੀਆਂ ਨੂੰ ਅਪੀਲ ਆ ਕਿ ਸਾਡਾ ਸਹਿਯੋਗ ਕੀਤਾ ਜਾਵੇ ਤਾਂ ਜੋ ਸਾਡੇ ਰੋਜ਼ਗਾਰ ਪੱਕੇ ਹੋ ਸਕਣ।
ਅੱਛਾ, ਅੱਜ ਵੀ ਪੂਰੇ ਪੰਜਾਬ ਭਰ 'ਚ ਹੜਤਾਲ ਹੈ?
ਬਿਲਕੁਲ ਜੀ, ਅੱਜ ਪੂਰੇ ਪੰਜਾਬ ਦੇ ਵਿੱਚ ਕੱਲ੍ਹ ਦੀ ਤਰ੍ਹਾਂ ਹੀ 18 ਡਿਪੂ ਰੋਡਵੇਜ਼ ਦੇ ਤੇ 9 ਡਿਪੂ PRTC ਦੇ ਮੁਕੰਮਲ ਤੌਰ ਤੇ ਬੰਦ ਨੇ। ਇੱਕ ਹੋਰ ਚੀਜ਼ ਦੱਸਣਾ ਚਾਹੂੰਗਾ, GM PRTC Sangrur depot ਵੱਲੋਂ ਸਾਡੇ ਵਰਕਰਾਂ ਨੂੰ ਸਵੇਰੇ ਗਾਲਾਂ ਕੱਢੀਆਂ ਗਈਆਂ ਔਰ ਜ਼ਬਰਦਸਤੀ ਹੜਤਾਲ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦਾ ਕਿ ਜਥੇਬੰਦੀ ਪੂਰਨ ਤੌਰ ਤੇ ਵਿਰੋਧ ਕਰਦੀ ਆ ਤੇ ਜੇਕਰ ਲੋੜ ਪਈ ਤਾਂ ਸਾਰਾ ਪੰਜਾਬ ਇਕੱਠਾ ਕਰਕੇ ਸੰਗਰੂਰ ਲਿਜਾ ਕੇ ਉਹ GM ਦਾ ਜਲੂਸ ਕੱਢਿਆ ਜਾਵੇਗਾ।
ਠੀਕ ਹੈ।
ਧੰਨਵਾਦ।
ਭਾਜੀ, 15 ਅਗਸਤ ਵਾਲੇ ਦਿਨ ਵੀ ਹੜਤਾਲ, ਸੋਸ਼ਲ ਮੀਡੀਆ ਤੇ ਖਬਰ ਚੱਲਦੀ ਹੈ ਵੀ ਸਮਝੌਤਾ ਜਿਹੜਾ ਹੋ ਗਿਆ ਬਿਜਲੀ ਦੇ ਕਰਮਚਾਰੀ ਅਤੇ ਬੱਸ ਕਰਮਚਾਰੀਆਂ ਦੇ ਨਾਲ।
ਬਿਲਕੁਲ, ਇਹ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ। ਅਸੀਂ ਜਿਹੜੇ ਕੱਲ 14 ਅਗਸਤ ਤੋਂ ਹੜਤਾਲ ਸ਼ੁਰੂ ਕੀਤੀ ਅਣਮਿੱਥੇ ਸਮੇਂ ਦੀ, ਅੱਜ ਦੂਜੇ ਦਿਨ ਵਿੱਚ ਵੀ ਪ੍ਰੋਪਰ ਹੜਤਾਲ ਚੱਲ ਰਹੀ ਆ ਪੂਰੇ ਪੰਜਾਬ ਵਿੱਚ। ਅੱਜ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਫਰੀਦਕੋਟ ਝੰਡੇ ਦੀ ਰਸਮ ਉਹਨਾਂ ਨੇ ਅਦਾ ਕਰਨੀ ਸੀ, ਉੱਥੇ ਘਿਰਾਓ ਕਰਨਾ ਸੀਗਾ। ਉਸ ਝੰਡੇ ਦੀ ਰਸਮ ਦਾ ਘਿਰਾਓ ਦਾ ਇਹਨਾਂ ਦੇ ਡਰ ਦੇ ਕਾਰਨ ਸਾਨੂੰ ਇੱਕ ਮੀਟਿੰਗ ਦਿੱਤੀ ਆ ਪ੍ਰਮੁੱਖ ਸਕੱਤਰ ਸਾਹਿਬ ਨਾਲ। ਜੇਕਰ ਸ਼ਾਮ ਤੱਕ ਮੀਟਿੰਗ ਦਾ ਕੋਈ ਪੋਜ਼ਿਟਿਵ ਸਿੱਟਾ ਨਹੀਂ ਨਿਕਲਦਾ ਤੇ ਜਿਹੜਾ ਸੰਘਰਸ਼ ਹੋਰ ਤਿੱਖਾ ਕੀਤਾ ਜਾਊਗਾ ਤੇ ਹੜਤਾਲ ਇਸੇ ਤਰ੍ਹਾਂ ਲੰਬੇ ਸਮੇਂ ਲਈ ਚੱਲਦੀ ਰਹੇਗੀ।
ਲੱਗਦਾ ਨਹੀਂ ਕਿ ਆਮ ਲੋਕ ਖੱਜਲ ਖਰਾਬ ਹੋ ਰਹੇ ਨੇ?
ਬਿਲਕੁਲ, ਆਮ ਲੋਕ ਖੱਜਲ ਖੁਆਰ ਹੋ ਰਹੇ ਆ, ਪਰ ਇਹ ਆਮ ਲੋਕਾਂ ਦਾ ਇੱਕ ਵਿਰਾਸਤੀ ਅਦਾਰਾ ਜਿਹਨੂੰ ਅਸੀਂ ਬਚਾਉਣ ਦੀ ਲੜਾਈ ਲੜ ਰਹੇ ਆ। ਸਾਡੀ ਜ਼ਿੰਮੇਵਾਰੀ ਆ ਕਿਉਂਕਿ ਅਸੀਂ ਇਸ ਅਦਾਰੇ ਦੇ ਵਿੱਚ ਕੰਮ ਕਰਦੇ ਆ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਘੱਟੋ ਘੱਟ 10,000 ਜਿਹੜੀ ਬੱਸ ਨਵੀਂ ਪਾਈ ਜਾਵੇ ਤਾਂ ਜੋ ਆਮ ਲੋਕਾਂ ਨੂੰ ਨਿਰਵਿਘਨ ਸਹੂਲਤ ਮੁਹੱਈਆ ਕਰਵਾਈ ਜਾ ਸਕੇ ਤੇ ਅਸੀਂ ਨਾਲ ਦੀ ਨਾਲ ਲੋਕਾਂ ਨੂੰ ਹੋਰ ਰੁਜ਼ਗਾਰ ਵੀ ਮਿਲਣਗੇ।
ਆਪਦੇ ਬੱਚੇ ਵੀ ਨਾਲ ਲੈ ਆਏ ਅੱਜ?
ਬਿਲਕੁਲ, ਸਾਡੇ ਬੱਚੇ ਨਾਲ ਬੈਠੇ ਆ ਕਿਉਂਕਿ ਬੱਚਿਆਂ ਨੂੰ ਪਤਾ ਵੀ ਸਾਡੇ ਜਿਹੜੇ ਪਿਓ ਉਹ ਕੱਚੀਆਂ ਨੌਕਰੀਆਂ ਕਰ ਰਹੇ ਆ ਪਿਛਲੇ ਲੰਬੇ ਸਮੇਂ ਤੋਂ, ਘਰ ਦੇ ਜਿਹੜੇ ਗੁਜ਼ਾਰੇ ਚਲਾਉਣੇ ਬਹੁਤ ਮੁਸ਼ਕਲ ਹੈ, ਬੱਚੇ ਭਲੀ ਭਾਂਤ ਜਾਣੂ ਨਾ, ਇਸ ਕਰਕੇ ਬੱਚੇ ਜਿਹੜੇ ਨਾਲ ਸੰਘਰਸ਼ਾਂ ਵਿੱਚ ਸ਼ਾਮਲ ਹੋ ਰਹੇ ਆ।